ਸਾਡੇ ਪਿਆਰੇ ਕਿਸਾਨ ਭਰਾਵੋ, Surya Seeds and Chemicals ਇੱਕ ਅਜਿਹੀ ਕੰਪਨੀ ਹੈ ਜੋ ਪਿਛਲੇ 35 ਸਾਲਾਂ ਤੋਂ ਕਿਸਾਨਾਂ ਦੀ ਭਲਾਈ ਲਈ ਝੋਨਾ, ਕਣਕ, ਮੱਕੀ, ਬਾਜਰਾ, ਜਵਾਰ, ਬਰਸੀਮ, ਸਰ੍ਹੋਂ ਅਤੇ ਹੋਰ ਬੀਜਾਂ ਦਾ ਉਤਪਾਦਨ ਕਰ ਰਹੀ ਹੈ। ਸੁਪਰ 110 ਸੂਰਜੀ ਬੀਜਾਂ ਦੁਆਰਾ ਵਿਗਿਆਨਕ ਅਜ਼ਮਾਇਸ਼ਾਂ ਅਤੇ ਚੋਣ ਦੁਆਰਾ ਵਿਕਸਤ ਕੀਤੀ ਗਈ ਇੱਕ ਸ਼ਾਨਦਾਰ ਗੁਣਵੱਤਾ ਵਾਲੀ ਕਿਸਮ ਹੈ, ਜਿਸ ਦਾ ਝਾੜ ਹੋਰ ਕਿਸਮਾਂ ਨਾਲੋਂ ਵੱਧ ਹੈ ਅਤੇ ਇਹ ਰੋਗ ਰੋਧਕ ਹੈ। ਇਸ ਲਈ, ਸੁਪਰ 110 ਬਹੁਤ ਘੱਟ ਸਮੇਂ ਵਿੱਚ ਕਿਸਾਨ ਭਰਾਵਾਂ ਵਿੱਚ ਬਹੁਤ ਮਸ਼ਹੂਰ ਹੋ ਗਿਆ ਹੈ। ਇਸ ਕਿਸਮ ਦੀ ਪ੍ਰਸਿੱਧੀ ਅਤੇ ਗੁਣਵੱਤਾ ਨੂੰ ਦੇਖਦੇ ਹੋਏ, ਬਦਕਿਸਮਤੀ ਨਾਲ ਕੁਝ ਹੋਰ ਕੰਪਨੀਆਂ ਆਪਣੇ ਲਾਲਚ, ਇਹਨਾਂ ਦੇ ਬੀਜਾਂ ਦੀ ਵਿਕਰੀ ਵਿੱਚ ਗਿਰਾਵਟ ਅਤੇ ਸੁਪਰ 110 ਦੀ ਵੱਧਦੀ ਮੰਗ ਕਾਰਨ ਕਿਸਾਨਾਂ ਅਤੇ ਡੀਲਰ ਭਰਾਵਾਂ ਵਿੱਚ ਭੰਬਲਭੂਸਾ ਫੈਲਾ ਰਹੀਆਂ ਹਨ। ਆਪ ਸਭ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਅਜਿਹੀਆਂ ਅਫਵਾਹਾਂ ਅਤੇ ਪ੍ਰਚਾਰ ਵੱਲ ਧਿਆਨ ਨਾ ਦੇਣ। ਸੂਰਿਆ ਸੀਡਜ਼ ਫਤਿਹਾਬਾਦ, ਹਰਿਆਣਾ ਦੀ ਸਭ ਤੋਂ ਪੁਰਾਣੀ ਬੀਜ ਉਤਪਾਦਕ ਕੰਪਨੀ ਹੈ, ਜਿਸ ਕੋਲ ਬੇਅਰ, ਹੈਕਸਟ, ਸਪਿਕ ਆਦਿ ਵਰਗੀਆਂ ਕਈ ਬਹੁ ਰਾਸ਼ਟਰੀ ਕੰਪਨੀਆਂ ਨਾਲ ਕੰਮ ਕਰਨ ਦਾ ਤਜਰਬਾ ਹੈ। ਸੂਰਿਆ ਸੀਡਜ਼ ਇੱਕ ਸਮੂਹ ਕੰਪਨੀ ਹੈ ਜਿਸ ਨੇ hotel, resort, real estate, retail, ਸਲਾਹਕਾਰ ਵਰਗੇ ਕਾਰੋਬਾਰਾਂ ਵਿੱਚ ਆਪਣੇ ਪੈਰ ਪਸਾਰ ਲਏ ਹਨ। ਅਸੀਂ ਤੁਹਾਡੇ ਸਾਰੇ ਵਿਕਰੇਤਾਵਾਂ ਅਤੇ ਕਿਸਾਨ ਭਰਾਵਾਂ ਦਾ ਤੁਹਾਡੇ ਭਰੋਸੇ ਲਈ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਤੁਹਾਡੇ ਸਾਰਿਆਂ ਨੂੰ ਸਾਡੇ ਨਾਲ ਜੁੜਨ ਲਈ ਦਿਲੋਂ ਵਧਾਈ ਦਿੰਦੇ ਹਾਂ। ਸੂਰਿਆ ਸੀਡਜ਼ ਜਲਦੀ ਹੀ ਆਉਣ ਵਾਲੇ ਸੀਜ਼ਨ ਰਬੀ 24 ਤੋਂ 25 ਵਿੱਚ ਲਾਂਚ ਕੀਤੇ ਜਾਣ ਵਾਲੇ ਨਵੇਂ ਉਤਪਾਦਾਂ ਦਾ ਇੱਕ ਕੈਟਾਲਾਗ ਜਾਰੀ ਕਰੇਗਾ, ਜਿਸ ਵਿੱਚ ਆਸਟ੍ਰੇਲੀਆ, ਸਵੀਡਨ ਅਤੇ ਅਮਰੀਕਾ ਵਰਗੇ ਦੇਸ਼ਾਂ ਤੋਂ ਆਯਾਤ ਕੀਤੇ ਆਧੁਨਿਕ ਬੀਜ ਵੀ ਸ਼ਾਮਲ ਹੋਣਗੇ। ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਆਉਣ ਵਾਲਾ ਕੈਟਾਲਾਗ ਤੁਹਾਨੂੰ ਇਸ ਸੀਜ਼ਨ ਵਾਂਗ ਉਤਸ਼ਾਹਿਤ ਕਰੇਗਾ। ਸੂਰਿਆ ਸੀਡਜ਼ ਨਾਲ ਜੁੜਨ ਲਈ ਧੰਨਵਾਦ। ਆਓ ਅਸੀਂ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ ਯਾਦ ਦਿਵਾਉਂਦੇ ਹਾਂ ਕਿ ਅਫਵਾਹਾਂ ਤੇ ਧਿਆਨ ਨਾ ਦਿਓ ਅਤੇ ਸਿਰਫ ਅਸਲੀ 110 ਯਾਨੀ ਕਿ ਹਰੇ ਰੰਗ ਦੀ TPT ਤਕਨੀਕ ਵਾਲਾ ਸੁਪਰ 110 ਚੁਣੋ।